ਮਿਤੀ 23 ਮਿਤੀ 23 ਸਤ 24 ਨੂੰ ਸਾਨੂੰ थाना ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਉਸ ਤੋਂ ਬਾਅਦ ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਹਦੇ ਵਿੱਚ ਕਿ ਐਸ ਐਚਓ ਸਿਵਲ ਲਾਈਨ ਪ੍ਰਭਜੋਤ ਸਿੰਘ ਇੰਸਪੈਕਟਰ ਸੀਆਈਏ ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਿਰ ਇਹ ਜਿਹੜਾ ਦੌੜਿਆ ਬੰਤੀ ਇਹ ਇਹਨੇ ਕੀ ਪਲੈਨਿੰਗ ਸਰ ਕੁਛ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਲੀਆ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਕਾਰ ਵਿੱਚ ਮੌਜੂਦ ਸੀਗੀ ਕੀ ਕਾਰਵਾਈ ਕੀਤੀ ਕੀਤੇ ਉਹਨਾਂ ਤੇ ਤਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕੇ ਬਾਕਸ ਐਕਟ ਜਿਹੜਾ ਲਾ ਦਿੱਤਾ ਕੀ ਲੱਗਦਾ ਆ ਦੀ ਆਪਸੀ ਕੋ ਰਿਸ਼ਤੇਦਾਰੀ ਹੈਗੀ ਸੀ ਉਹਨਾਂ ਦੇ ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਕ ਤੋਂ ਆ ਜੀ ਰਿਸ਼ਤੇਦਾਰੀ ਹੈ ਆਪਣੀ ਦੇ ਰਿਸ਼ਤੇਦਾਰੀ ਆ ਦੇਖੋ ਜੇ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਛਾਣ ਹੋਏਗੀ ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ ਤੁਸੀਂ ਦਿੱਲੀ ਤੋਂ ਉੱਡ ਗਏ ਤੇ ਇਹ ਨੇਪਾਲ ਵੀ ਜਾ ਸਕਦੇ ਸੀ ਕਿੰਨਾ ਚੈਲੈਂਜਿੰਗੀ ਇਹਨਾਂ ਫੌੜਦਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਕਰਦਾ ਦੇਖੋ ਜੀ ਚੈਲੰਜ ਤਾਂ ਹੈ ਸੀਗਾ ਵੀ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਲਿਸ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਸ਼ਾਨੇ ਸਾਹ ਦੇਖਿਆ ਜਦੋਂ ਦੇਖੋ ਉਸ ਬੱਚੇ ਨੇ ਜਿਹੜਾ ਜੀ ਕੋਲ ਵੀ ਨਹੀਂ ਸਕਦਾ ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ ਵਿੱਚ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ ਇਦੋਂ ਦੋਕਸ ਜਿਆਨ ਨੂੰ ਚੱਕਦੇ। ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਂਦੀ। ਕਿਹ ਜਣ ਨੇ? ਆਹ ਤੇ ਲੋਕਾਂ ਦੇ ਸਰ ਲੋਕ। ਯਾ। ਨਾ ਮੇਰੇ ਕੋਲ। ਕਿਹ ਬਹੀ ਮਾਸ਼ੀ ਹੋ ਨਹੀਂ। ਮੈਂ ਰਸਤਾ ਆਂਦੀ। ਕੋੜ ਮਾ ਲਉਣਾ ਯਾਰ ਮੋੜਾ ਵੇਖ ਵੀ ਤੀਜੀ 1 ਮਿੰਟ 5 ਪੰਜ ਨਾਮ ਦਾ ਨਾਮ ਬੋਲੇ ਬੰਦੀ ਭਾਜੀ ਠੀਕ ਹੈ एक पटक फुल बिस्तारको बारेमा कुरा गरौँ। कोरोनाको विषयमा पनि कुरा गरौँ। अ पगाउ छ। कति को दिइयो? अलि अलि हेकि ਖਲਾਰ ਕੇ ਕੀ ਕਰ ਲੈ ਫੋਟੋ ਆਉਂਦੋ ਅੰਦਰ ਲੈ ਜਾ ਹਾਂ ਸਾਈਡ ਤੇ ਛੋੜ ਦੇਉਂਦੇ ਹਾਂ ਲੰਘੇ ਜਾਂਦੇ ਹਾਂ ਚਲੋ ਓਕੇ ਖਲਾਰ ਕੇ ਕਰ ਨਾ ਖਲਾਰ ਬੜੋ ਇੱਥੇ ਠੀਕ ਨਹੀਂ ਆ ਰਾਜੀ ਖਲਾਰ ਲੈ ਇੱਥੇ ਖਲਾਰ ਇਹਨਾਂ ਨੂੰ ਇੱਧਰ ਲਾ ਕੇ ਬਿਠਾਓ ਠੀਕ ਆ ਬਿਠਾਓ ਇੱਥੇ ਇੱਧਰ ਹੱਥ ਘੜੀ ਦਾ ਹੱਥ ਚੰਗਾ ਹੱਥ ਘੜੀ ਵਾਲਾ ਮਗਰ ਕਰ ਲੈ ਥੋੜਾ ਇੱਧਰ ਆ ਮੈਂ ਤੁਹਾਨੂੰ ਗਾਣਾ ਸੁਣਾਉਂਦਾ ਤੂੰ ਗਾਹੋਂ ਪੈ ਜੀ ਹਾਂ ਠੀਕ ਆ ਓਕੇ ਸਿੱਧਾ ਇੱਧਰ ਜੀ ਥੈਂਕ ਯੂ ਬੰਦੀ ਓਏ ਓਏ ਸਾਰੇ ਮੇਰੇ ਮਗਰੀ ਪਿੰਦੇ ਪਹਿਲਾਂ ਦੱਸੋ ਆਹ ਤੇ ਜੇ ਮੈਂ ਇਹ ਸਾਰੇ ਤੂੰ ਜਗਾ ਜਿਆਦੀ ਮਾਰ ਲਾ ਉਸ ਲੈਂਗੇ ਤੁਹਾਨੂੰ ਡਿਸਟ੍ਰਿਕਟ ਕਰਾ ਦੇਤੀਆਂ ਯਾਰ ਜੀ ਨਾਲ ਨੂੰ ਹੋਤੀ ਆ